ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਖਾਲਸਾ ਜੀ, ਗੁਰੂ ਕੀ ਪਿਆਰੀ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹ ਸ਼ਹਿਨਸ਼ਾਹ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫ਼ਰ-ਏ-ਸ਼ਹਾਦਤ ਜੋ ਗੁਰਮਤਿ ਸਮਾਗਮਾਂ ਦੀ ਲੜੀ ਹੈ, ਉਸ ਦੇ ਤਹਿਤ ਅੱਜ ਆਪਾਂ ਸਹੇੜੀ ਪਿੰਡ ਦੇ ਅੰਦਰ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਬੈਠੇ ਹਾਂ। ਜਦੋਂ ਪੋਹ ਦਾ ਮਹੀਨਾ ਸ਼ੁਰੂ ਹੁੰਦਾ ਹੈ ਤਾਂ ਪੋਹ ਦੇ ਮਹੀਨੇ ਦੇ ਸ਼ੁਰੂ ਦੇ ਨਾਲ ਹੀ ਸਿੱਖ ਕੌਮ ਦੀਆਂ ਅਦੁੱਤੀ ਸ਼ਹਾਦਤਾਂ ਦਾ ਇੱਕ ਉਹ ਪੜਾਅ ਸ਼ੁਰੂ ਹੁੰਦਾ ਹੈ, ਜਿਹੋ ਜਿਹੀਆਂ ਸ਼ਹਾਦਤਾਂ ਦੁਨੀਆ ਦੀ ਹੋਰ ਕਿਸੇ ਵੀ ਤਵਾਰੀਖ ਦੇ ਅੰਦਰ ਨਹੀਂ ਹਨ। ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੋਂ ਜਦੋਂ ਰਣਜੀਤ ਨਗਾਰਾ ਵਜਾਇਆ, ਉਸ ਨਗਾਰੇ ਨੇ ਜਿੱਥੇ ਮਜ਼ਲੂਮਾਂ ਦੇ ਵਿੱਚ ਹਿੰਮਤ ਪੈਦਾ ਕੀਤੀ, ਉੱਥੇ ਜਿਹੜੇ ਜਾਬਰ ਤੇ ਜਰਵਾਣੇ ਲੋਕ ਸੀ ਉਹਨਾਂ ਨੂੰ ਇਹ ਨਗਾਰਾ, ਇਹਦੀ ਗੂੰਜ ਉਹ ਵੰਗਾਰ ਵਾਂਗ ਲੱਗੀ। ਅਸਲ ਦੇ ਵਿੱਚ ਇਹ ਉਹੀ ਗੂੰਜ ਸੀ ਜਿਹੜੀ ਗੂੰਜ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਬਾਬ ਦੇ ਨਾਲ, ਜਦੋਂ ਭਾਈ ਮਰਦਾਨਾ ਜੀ ਦੀ ਰਬਾਬ ਸੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਬੋਲ ਸਨ, ਐਮਨਾਬਾਦ ਸੈਦਪੁਰ ਦੀ ਧਰਤੀ ਸੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜ਼ਾਬਰ ਕਹਿੰਦਿਆਂ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਉਹਦੀ ਫੌਜ ਦੀ ਤੁਲਨਾ ਪਾਪ ਦੀ ਜੰਜ ਨਾਲ ਕੀਤੀ। ਔਰ ਇਥੋਂ ਹੀ ਬਾਬੇ ਕਿਆਂ ਦਾ ਤੇ ਬਾਬਰ ਕਿਆਂ ਦਾ ਟਕਰਾਅ ਸ਼ੁਰੂ ਹੁੰਦਾ ਹੈ। ਔਰ ਇਸੇ ਦੇ ਤਹਿਤ ਹੀ ਅਨੰਦਪੁਰ ਸਾਹਿਬ ਦਾ ਘੇਰਾ, ਅਨੰਦਪੁਰ ਸਾਹਿਬ ਦਾ ਵਿਛੋੜਾ, ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਦਾ ਵਿਛੋੜਾ ਤੇ ਉਹਦੇ ਤੋਂ ਬਾਅਦ ਸ਼ਹਾਦਤਾਂ, ਤੇ ਉਹਦੇ ਤਹਿਤ ਹੀ ਅੱਜ ਆਪਾਂ ਇੱਥੇ ਬੈਠੇ ਹਾਂ, ਕਿਉਂਕਿ ਇੱਥੇ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਇੱਥੇ ਆਣ ਕੇ ਠਹਿਰੇ ਆ।
ਭਾਈ ਗੁਰਦਾਸ ਜੀ ਨੇ ਕਿਹਾ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਭਾਰ ਹੈ, ਭਾਰ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਇਸ ਪਿੰਡ ਦੇ ਰਹਿਣ ਵਾਲੇ ਗੰਗੂ ਨੇ ਅਕਿਰਤ ਘਣਤਾ ਕੀਤੀ ਔਰ ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਫੜਾ ਦਿੱਤਾ। ਵੇਖੋ, ਜਦੋਂ ਵੀ ਆਪਾਂ ਕਦੀ ਇਤਿਹਾਸ ਨੂੰ ਪੜਾਂਗੇ ਤਾਂ ਇਤਿਹਾਸ ਦੇ ਅੰਦਰ ਅਕਿਰਤ ਘਣਾਂ ਦਾ ਵੀ ਜ਼ਿਕਰ ਹੈ, ਪਰ ਗੁਰੂ ਨੂੰ ਪਿਆਰ ਕਰਨ ਵਾਲਿਆਂ ਦਾ ਵੀ ਬਹੁਤ ਵੱਡਾ ਜ਼ਿਕਰ ਹੈ। ਜਿੱਥੇ ਇਹਨੇ ਅਕਿਰਤ ਘਣਤਾ ਕੀਤੀ, ਉੱਥੇ ਭਾਈ ਮੋਤੀ ਸਿੰਘ ਜੀ, ਉਹਨਾਂ ਦਾ ਵੀ ਇਤਿਹਾਸ ਖੜਾ ਹੈ। ਭਾਈ ਮੋਤੀ ਰਾਮ ਮਹਿਰਾ ਜੀ ਵੀ ਆਪਾਂ ਆਖਦੇ, ਜਿਹੜੇ ਦਿਲੋਂ ਗੁਰੂ ਨਾਲ ਨੇ। ਉੱਥੇ ਦੀਵਾਨ ਟੋਡਰਮੱਲ ਗੁਰੂ ਦਾ ਸਿੱਖ, ਇੱਕ ਵਾਰੀ ਭਾਈ ਹਰਪਾਲ ਸਿੰਘ ਜੀ ਹੋਣਾਂ ਨੇ ਬੜਾ ਸੋਹਣਾ ਇਤਿਹਾਸ ਵਿੱਚੋਂ ਸਪਸ਼ਟ ਕਰ ਦਿੱਤਾ ਹੈ, ਉਹਨਾਂ ਦਾ ਵੀ ਇਹ ਪਾਸਾ ਨਾਲ ਖੜਾ ਹੈ। ਤਾਂ ਅੱਜ ਜਦੋਂ ਆਪਾਂ ਇੱਥੇ ਬੈਠੇ ਹਾਂ, ਇਹ ਗੱਲ ਪੱਲੇ ਬੰਨ੍ਹ ਕੇ ਲੈ ਜਾਣੀ ਆ, ਅਕਿਰਤ ਘਣਾਂ ਨੂੰ ਹਮੇਸ਼ਾ ਲਾਹਨਤਾਂ ਪੈਂਦੀਆਂ ਨੇ। ਅਕਿਰਤ ਘਣ ਕਦੀ ਨਹੀਂ ਬਣਨਾ ਹੈ। ਆਪਣੇ ਗੁਰੂ ਦੇ ਅਸੀਂ ਵਫਾਦਾਰ ਰਹਿਣਾ ਹੈ। ਗੁਰੂ ਹੈ ਤੇ ਅਸੀਂ ਹਾਂ, ਗੁਰੂ ਤੋਂ ਬਿਨਾਂ ਸਾਡੀ ਕੋਈ ਹੋਂਦ ਨਹੀਂ ਹੈ। ਅਕਿਰਤ ਘਣਾਂ ਨੂੰ ਤਵਾਰੀਖ ਇਤਿਹਾਸ ਕਦੇ ਮੁਆਫ ਨਹੀਂ ਕਰਦਾ ਹੈ, ਪਰ ਗੁਰਮੁਖਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ ਹੈ। ਇਹ ਅਦੁੱਤੀ ਸ਼ਹਾਦਤਾਂ ਦੇ ਪੜਾਅ ਤਹਿਤ ਇੱਥੇ ਜਿਵੇਂ ਵੇਖੋ, ਇਹ ਉਹੀ ਥਾਂ ਵਾ ਨਾ ਜਿੱਥੋਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਫੜਾ ਦਿੱਤਾ ਗਿਆ, ਪਰ ਅੱਜ ਕਲਗੀਧਰ ਪਾਤਸ਼ਾਹ ਦਾ ਪੰਜਵਾਂ ਪੁੱਤ ਖਾਲਸਾ ਪੰਥ ਲੰਬੇ ਸਮੇਂ ਤੋਂ ਇਸ ਧਰਤੀ ਤੇ ਆਣ ਕੇ ਗੁਰੂ ਕੇ ਲਾਲਾਂ ਨੂੰ ਵਾਰ-ਵਾਰ ਯਾਦ ਕਰ ਰਿਹਾ ਹੈ। ਔਰ ਰਹਿੰਦੀ ਦੁਨੀਆ ਤੱਕ ਗੁਰੂ ਕੇ ਲਾਲਾਂ ਦੀਆਂ ਬਾਤਾਂ ਇਸ ਮੁਬਾਰਕ ਧਰਤੀ ਤੇ ਤੇ ਸਮੁੱਚੇ ਸੰਸਾਰ ਦੇ ਅੰਦਰ ਪੈਂਦੀਆਂ ਹੀ ਰਹਿਣਗੀਆਂ। ਅੱਜ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੀ ਹੈ ਤੇ ਮੈਂ ਸਿਰਫ 2 ਮਿੰਟ ਦੇ ਵਿੱਚ ਹੀ ਆਪਣੀ ਗੱਲ ਰੱਖਣੀ। ਚਮਕੌਰ ਦੀ ਕੱਚੀ ਗੜ੍ਹੀ ਜਿਹਦੇ ਬਾਰੇ ਜੋਗੀ ਅੱਲਾ ਯਾਰ ਖਾਂ ਕਹਿੰਦਾ ਕਿ ਹਿੰਦ ਮੇਂ ਏਕ ਹੀ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਿਏ। ਸਾਡੇ ਲਈ ਚਮਕੌਰ ਸਾਹਿਬ ਬਹੁਤ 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 ਮੁਬਾਰਕ ਹੈ। ਜੇ ਚਮਕੌਰ ਦੀ ਕੱਚੀ ਗੜੀ ਹੈ ਜਿਸ ਨੂੰ 10 ਲੱਖ ਫੌਜ ਦਾ ਘੇਰਾ, ਗੁਰੂ ਕੇ ਸਿੰਘਾਂ ਦੀਆਂ, ਤਿੰਨ ਗੁਰੂ ਦੇ ਪਿਆਰਿਆਂ ਦੀਆਂ ਤੇ ਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਇਹ ਚਮਕੌਰ ਦੀ ਗੜੀ ਕੌਮ ਨੂੰ ਹਮੇਸ਼ਾ ਹਿੰਮਤ ਦਿੰਦੀ ਹੈ ਕਿ ਜ਼ਾਬਰ ਤੇ ਜ਼ਰਵਾਣਾ ਕਿਤਨਾ ਵੀ ਤਗੜਾ ਹੋਵੇ, ਪਰ ਜਦੋਂ ਗੁਰੂ ਦਾ ਥਾਪੜਾ ਹੋਵੇ, ਵੱਡੇ ਤੋਂ ਵੱਡੇ ਜ਼ਾਬਰ ਜ਼ਰਵਾਣੇ ਨੂੰ ਇਸ ਧਰਤੀ ਤੇ ਖਾਕ ਕੀਤਾ ਜਾ ਸਕਦਾ ਹੈ। ਚਮਕੌਰ ਦੀ ਗੜੀ ਤੋਂ ਬਾਅਦ ਹੀ ਉਹ ਸਾਰਾ ਗੜੀ ਹੈ ਜਿੱਥੇ 21 ਜਾਣੇ ਹਜ਼ਾਰਾਂ ਦੇ ਨਾਲ ਟਕਰਾ ਗਿਆ, ਕਿਉਂਕਿ ਮਿਸਾਲ ਹੈ। ਚਮਕੌਰ ਦੀ ਗੜੀ ਤੋਂ ਬਾਅਦ ਹੀ 1984 ਜੂਨ ਅਕਾਲ ਤਖਤ ਸਾਹਿਬ ਹਮੇਸ਼ਾ ਹੀ ਚਮਕੌਰ ਦੀ ਕੱਚੀ ਗੜੀ ਤੇ ਫਤਿਹਗੜ੍ਹ ਸਾਹਿਬ, ਜਿਸ ਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਰੱਖਿਆ। ਸਰਹੰਦ ਦੀਆਂ ਦੀਵਾਰਾਂ ਇਹ ਹਮੇਸ਼ਾ ਆਪਣੇ ਤੇ ਬੱਚਿਆਂ ਦੇ ਚੇਤਿਆਂ ਦੇ ਵਿੱਚ ਚੇਤੇ ਕਰਾਉਂਦੇ ਰਹਿਣਾ। ਜੇ ਇਹ ਚੇਤੇ ਰਹਿ ਗਏ ਤੇ ਸਾਨੂੰ ਕੋਈ ਦੁਨੀਆ ਦੀ ਤਾਕਤ ਬਿਲਕੁਲ ਵੀ ਡੁਲਾ ਨਹੀਂ ਸਕਦੀ। ਗੁਰਬਾਣੀ ਦੇ ਬਸ ਦੋ ਬਚਨ ਆਪਾਂ ਸੰਗਤੀ ਰੂਪ ਚ ਪੜ੍ਹਨੇ ਆ। ਉਦੋਂ ਵੀ ਇਹੀ ਸੇਧ ਦਿੰਦੇ ਸੀ ਗੁਰਬਾਣੀ ਦੇ ਬਚਨ, ਅੱਜ ਵੀ ਦਿੰਦੇ ਨੇ, ਹਮੇਸ਼ਾ ਹੀ ਦਿੰਦੇ ਰਹਿਣਗੇ ਕਿ ਜਦੋਂ ਗੁਰੂ ਦੇ ਮਾਰਗ ਤੇ ਖੰਡੇ ਦੀ ਧਾਰ ਤੇ ਚੱਲੀਏ ਤਾਂ ਫੇਰ ਇਸ ਰਸਤੇ ਤੇ ਤੁਰਦਿਆਂ ਗੁਰੂ ਦੀ ਗੁਲਾਮੀ ਤੋਂ ਬਿਨਾਂ ਕਿਸੇ ਦੂਜੇ ਦੀ ਗੁਲਾਮੀ ਨਹੀਂ। ਦੂਜੇ ਦੀ ਗੁਲਾਮੀ ਦੇ ਨਾਲੋਂ ਗੁਰੂ ਦੇ ਲਈ ਸਿਰ ਵਾਰ ਦੇਣਾ ਚੰਗਾ ਸੌਦਾ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ। ਸਿਰ ਦੀਜੈ ਕਾਣ ਨਾ ਕੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਕਿਰਪਾ ਕਰੇ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਵੀ ਦੇਹਧਾਰੀ ਦੀ ਗੁਲਾਮੀ, ਗੁਰੂ ਨੂੰ ਛੱਡ ਕੇ ਕਿਸੇ ਹੋਰ ਦਾ ਆਸਰਾ ਇਹ ਸਿੱਖ ਕਦੇ ਨਹੀਂ ਲੈਂਦਾ। ਔਰ ਜਿਸ ਧਰਤੀ ਤੇ ਗੁਰੂ ਕੇ ਲਾਲਾ ਨੇ ਧਰਮ ਦੇ ਲਈ ਜਾਨ ਦਿੱਤੀ, ਸ਼ਹਾਦਤ ਪ੍ਰਾਪਤ ਕੀਤੀ, ਉਸ ਧਰਤੀ ਦੇ ਰਹਿਣ ਵਾਲੇ ਆਪਣੇ ਧਰਮ ਦੇ ਵਿੱਚ ਪਰਪੱਕ ਹੋਣ, ਗੁਰੂ ਨਾਲ ਜੁੜੀਏ, ਬਾਣੀ ਬਾਣੇ ਦੇ ਧਾਰਨੀ ਬਣੀਏ। ਗੁਰੂ ਕਿਰਪਾ ਕਰੇ, ਗੁਰੂ ਬਖਸ਼ਿਸ਼ ਕਰੇ, ਹਮੇਸ਼ਾ ਹੀ ਗੁਰੂ ਆਸ਼ੇ ਦੇ ਮੁਤਾਬਕ ਚੱਲੀਏ, ਟੇਕ ਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਉੱਤੇ ਰੱਖੀਏ। ਇਹ ਦਿਨ ਅਸੀਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਵੇਖੋ, ਇਤਿਹਾਸ ਵਿੱਚ ਦੋ ਪਾਤਰ, ਇੱਕ ਗਿਆਨੀ ਠਾਕੁਰ ਸਿੰਘ ਜੀ 1888 ਦੇ ਵਿੱਚ ਆ ਜਿਹੜਾ ਹੁਣ ਰੂਪ ਆ ਨਾ ਸ਼ਹੀਦੀ ਸਭਾ ਦਾ ਫਤਿਹਗੜ੍ਹ ਸਾਹਿਬ ਦਾ, ਇਹ 1888 ਦੇ ਵਿੱਚ ਸ਼ੁਰੂ ਕੀਤਾ ਗਿਆ। ਔਰ ਗਿਆਨੀ ਠਾਕੁਰ ਸਿੰਘ ਜੀ ਬਹੁਤ ਮਿਹਨਤ ਕੀਤੀ, ਪਿੰਡਾਂ ਦੇ ਵਿੱਚ ਗਏ ਔਰ ਦੱਸਿਆ ਕਿ ਇਹਨਾਂ ਦਿਨਾਂ ਨੂੰ ਆਪਾਂ ਫਤਿਹਗੜ੍ਹ ਸਾਹਿਬ ਜਾਇਆ ਕਰੀਏ, ਆਪਾਂ ਆਪਣੇ ਗੁਰੂ ਕੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਯਾਦ ਕਰਿਆ ਕਰੀਏ। ਉਦੋਂ ਤੋਂ ਇਹਦਾ ਨਾਮ ਪਿਆ ਸ਼ਹੀਦੀ ਸਭਾ। ਔਰ ਉਹਦੇ ਤੋਂ ਬਾਅਦ ਦੂਜਾ ਨਾਮ ਆ ਭਾਈ ਸਾਹਿਬ ਭਾਈ ਹਰਪਾਲ ਸਿੰਘ ਉਹਨਾਂ ਦਾ, ਜਿਨ੍ਹਾਂ ਨੇ ਭਾਵੇਂ ਕਿ ਹੋਰ ਵੀਰ ਵੀ ਬਹੁਤ, ਗਿਆਨੀ ਪਿੰਦਰਪਾਲ ਸਿੰਘ ਜੀ ਉਹਨਾਂ ਦੇ ਸਾਥੀ ਉਹਨਾਂ ਨੇ ਵੀ, ਪਰ ਜਿਵੇਂ ਗਿਆਨੀ ਹਰਪਾਲ ਸਿੰਘ ਜੀ ਇਹਨਾਂ ਨੇ ਆ ਜਿਹੜਾ ਪ੍ਰੋਗਰਾਮ, ਮੈਂ ਜਦੋਂ ਇਹ ਪ੍ਰੋਗਰਾਮ ਕਰਦੇ ਸੀ ਗੁਰਮਤਿ ਸਮਾਗਮ, ਉੱਥੇ ਚੱਕ ਢੇਰਾਂ ਕੁੰਮੇ ਮਾਸ਼ਕੀ ਅਸੀਂ ਸੁਣਦੇ ਰਹੇ, ਠੰਡ ਦੇ ਵਿੱਚ ਵੀ ਸੰਗਤਾਂ।
ਔਰ ਜਿਸ ਤਰੀਕੇ ਦੇ ਨਾਲ ਇਹ ਸਾਰਾ ਮਾਹੌਲ ਪਿਛਲੇ ਸਾਲਾਂ ਤੋਂ ਬਣ ਗਿਆ, ਸੰਗਤਾਂ ਵੱਖ-ਵੱਖ ਥਾਵਾਂ ਤੇ ਇਕੱਠੀਆਂ ਹੁੰਦੀਆਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗਿਆਨੀ ਜੀ ਨੂੰ ਭਾਈ ਸਾਹਿਬ ਦਾ ਖਿਤਾਬ, ਗੁਰੂ ਬਖਸ਼ਿਸ਼, ਰਹਿਮਤ ਸਦਕਾ ਇਤਿਹਾਸ ਦੇ ਵਿੱਚ ਮੈਂ ਜਿਹੜੀ ਪਹਿਲਾਂ ਗੱਲ ਕੀਤੀ, ਜਿਹੜੇ ਗੁਰੂ ਦੇ ਰਸਤੇ ਤੇ ਤੁਰਨਗੇ ਉਹਨਾਂ ਦੇ ਨਾਮ ਵੀ ਸਦਾ ਰਹਿੰਦੇ ਨੇ, ਰਹਿਣਗੇ। ਆਪਾਂ ਇਸੇ ਤਰੀਕੇ ਦੇ ਨਾਲ ਹੀ ਸਦਾ ਹੀ ਗਾਂਹ ਆਪਣੇ ਬੱਚਿਆਂ ਨੂੰ ਵੀ ਦੱਸਣਾ, ਬੱਚੇ ਨਾਲ ਲੈ ਕੇ ਆਉਣੇ ਆ, ਤਾਂ ਕਿ ਇਹ ਕਾਫਲਾ ਪੂਰੇ ਸੰਸਾਰ ਦੇ ਵਿੱਚ ਹਰ ਥਾਂ ਦੇ ਉੱਤੇ ਇਹਨਾਂ ਦਿਨਾਂ ਦੇ ਵਿੱਚ ਸਿੱਖ ਦੇ ਜ਼ਿਹਨ ਵਿੱਚ ਇੱਕੋ ਹੀ ਗੱਲ ਹੋਵੇ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਧੰਨ ਧੰਨ ਗੁਰੂ ਦੇ ਉਹ ਸਾਰੇ ਸੂਰਬੀਰ ਯੋਧੇ ਸਿੰਘ ਜਿਹੜੇ ਗੁਰੂ ਦੇ ਲਈ ਸ਼ਹਾਦਤਾਂ ਨੂੰ ਪ੍ਰਾਪਤ ਕਰਕੇ ਸਦੀਵ ਕਾਲ ਅਮਰ ਹੋ ਗਏ ਤੇ ਸਦਾ ਜਿਉਂਦੇ ਨੇ। ਗੁਰੂ ਕਿਰਪਾ ਕਰੇ, ਸ਼ਹੀਦਾਂ ਨੂੰ ਸਿਜਦੇ ਕਰੀਏ, ਗੁਰੂ ਦੇ ਰਸਤੇ ਤੇ ਤੁਰੀਏ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।